ਏ ਡੱਡੂ, ਡੱਡੂ, ਡੱਡੂ। ਓਏ ਡੱਡੂ, ਓਏ ਡੱਡੂ, ਉੱਠ ਓਏ। ਡੱਡੂ ਕੋਲ ਉੱਠਿਆ ਨਹੀਂ ਜਾਂਦਾ। ਹੈਂ? ਉੱਠ, ਉੱਠ, ਹੈਂ? ਚੱਲ ਉੱਠ। ਖੋਲ੍ਹਣ ਲੱਗਾ ਈ ਮੈਂ ਰੱਸੀ। ਉੱਠ ਪਾ, ਹੈਂ? ਬੱਬੂ ਪੀ ਲਾ, ਬੱਬੂ, ਬੱਬੂ, ਬੱਬੂ ਪੀ ਲਾ, ਬੱਬੂ। ਲਓ ਜੀ, ਆਪਣੀ ਕੱਟੀ ਹੋ ਗਈ ਢਿੱਲੀ ਰਾਤ ਦੀ। ਤੇ ਰਾਤੀ ਇਹਨੂੰ ਵਿਚਾਰੀ ਨੂੰ ਟੀਕਾ ਲਾਇਆ। ਤੇ ਕੋਈ ਬੰਦਾ ਸਲਾਹ ਦਿਓ, ਇਹਨੂੰ ਕੀ ਕਰੀਏ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹਦਾ ਕੀ ਇਲਾਜ ਕਰੀਏ। ਇਹਦੀ ਲੱਤਾਂ ਜਿਹੀਆਂ ਤੋਂ ਰਹਿ ਗਈ ਵਿਚਾਰੀ ਤੇ ਮੱਝ ਡਿੰਗਣ ਡਈ ਆ। ਤੇ ਆਹ ਟੀਕਾ ਲਾਇਆ ਰਾਤੀ ਆਪਾਂ। ਹੁਣ ਬੁਰੇ ਤਰੀਕੇ ਨਾਲ ਡਿੱਗਣ ਲੱਗਾ ਸੀ, ਬਚ ਗਿਆ। ਬੜਾ ਡਿੱਗ ਪਿਆ। ਆਹ ਟੀਕਾ ਲਾਇਆ ਆਪਾਂ ਰਾਤੀ ਇਹਨੂੰ, ਟੈਰਾਮਾਈਸਿਨ ਦਾ ਮੇਰੇ ਹਿਸਾਬ ਨਾਲ, ਪਤਾ ਨਹੀਂ ਕਾਹਦਾ। ਸਾਫ਼ ਕਰਕੇ ਰੱਖ ਦਿੰਦਾ। ਤੇ ਇੱਕ ਇਹਨੂੰ ਪਿਆਇਆ ਸੀ ਆਂਡਾ, ਇੱਕ ਰੱਖਿਆ ਵਾ। ਤੇ ਜੇ ਕਿਸੇ ਨੂੰ ਪਤਾ ਹੋਵੇ, ਕੋਈ ਜਾਣਕਾਰੀ ਹੋਵੇ ਵਧੀਆ ਜਿਹੀ, ਤੇ ਜ਼ਰੂਰ ਦੱਸਿਓ ਕਿਰਪਾ ਕਰਕੇ। ਚੱਲ ਉੱਠ ਡੱਡੂ, ਉੱਠ, ਉੱਠ, ਉੱਠ ਡੱਡੂ, ਉੱਠ, ਉੱਠ, ਉੱਠ। ਉੱਠਿਆ ਨਹੀਂ ਜਾਂਦਾ ਵਿਚਾਰੀ ਕੋਲੋਂ। ਹੁਣ ਮੈਂ ਹੱਥ ਪਾਉਣਾ ਤੇ ਉਠਾ ਕੇ ਤੁਹਾਨੂੰ ਤੇ ਫਿਰ ਮਿਲਦਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕੋਈ ਜਾਣਕਾਰੀ ਹੋਵੇ ਤੁਹਾਡੇ ਕੋਲ, ਇਹਦਾ ਇਲਾਜ ਹੋਵੇ। ਤੇ ਪੱਠੇ ਵਧੀਆ ਖਾਂਦੀ ਆ, ਦੁੱਧ ਵੀ ਪੀਂਦੀ ਵਧੀਆ, ਪਰ ਲੱਤਾਂ ਤੋਂ ਰਹਿ ਗਈ, ਠੰਡ ਲੱਗ ਗਈ ਲੱਗਦੀ ਇਹਨੂੰ। ਬੋਰੀ ਪਾਈ ਸੀ ਉੱਤੇ ਮੈਂ ਤੇ ਵਿਚਾਰੀ ਦੇ, ਤੇ ਬੋਰੀ ਘਰਦਿਆਂ ਨੇ ਇੱਕ ਦਿਨ ਧੁੱਪ ਬੜੀ ਲੱਗੀ ਤੇ ਬੋਰੀ ਦਿੱਤੀ ਲਾਹ। ਤੇ ਬੋਰੀ ਕਾਹਦੀ ਲਾਹੀ, ਮੈਂ ਤੇ ਰੀਝ ਨਾਲ ਸੀਤੀ ਸੀ ਉੱਤੇ। ਤੇ ਬੋਰੀ ਲਾਹੁਣ ਦਾ ਕਰਕੇ ਤੇ ਕੰਮ ਹੋ ਗਿਆ ਖਰਾਬ ਸਾਰਾ ਹੀ। ਤੇ ਬੋਰੀ ਵੀ ਗਿੱਲੀ, ਧੁੱਪੇ ਰੱਖਦੇ ਆ ਤੇ ਮੈਂ ਇਹਨੂੰ ਉਠਾ ਕੇ ਤੇ ਤੁਹਾਨੂੰ ਮਿਲਦਾ ਫਿਰ ਅਗਲੇ। ਵੇਖੋ ਜੀ, ਢਿੱਡ ਭਰਿਆ ਵਾ, ਰੱਜੀ ਪੱਠੇ ਖਾ ਗਈ ਤੇ ਪਰ ਲੱਤਾਂ ਤੋਂ ਰਹਿ ਗਈ ਆ। ਲੱਤਾਂ ਹੋ ਗਈਆਂ ਕਮਜ਼ੋਰ ਤੇ ਲੱਤਾਂ ਲੁੱਤਾਂ ਦੀ ਮਾਲਿਸ਼ ਕਰਦੇ ਆ ਵਿਚਾਰੀ ਦੀ। ਤੇ ਜੇ ਕਿਸੇ ਵੀਰ ਕੋਲ ਹੱਲ ਹੋਵੇ ਇਹਦਾ ਕੋਈ ਦਵਾਈ ਦਵਾਈ, ਕਮੈਂਟ ਕਰਕੇ ਜ਼ਰੂਰ ਦੱਸਿਓ ਕੀ ਕਰੀਏ। ਤੁਰਦੀ ਆ ਤੇ ਪਰ ਉੱਠਿਆ ਨਹੀਂ ਜਾਂਦਾ ਬਸ। ਆ ਜਾ ਡੱਡੂ, ਆ ਜਾ। ਇਹ ਡੱਡੂ, ਡੱਡੂ, ਕੀ ਹੋ ਗਿਆ ਈ? ਹੈਂ? ਡੱਡੂ ਨੂੰ ਕੀ ਹੋ ਗਿਆ ਈ? ਆਏ ਡੱਡੂ, ਓ ਡੱਡੂ, ਡੱਡੂ, ਹੇ ਡੱਡੂ, ਇੱਧਰ ਇਹ ਡੱਡਿਆ, ਡੱਡੇ, ਇਹ ਡੱਡੇ, ਡੱਡੇ ਦੇ ਕੰਨ ਠੰਡੇ, ਰਾਤੀ ਲਾਏ ਟੀਕੇ ਇਹਨੂੰ ਤੇ ਹੁਣ ਵੇਖਣ ਨਹੀਂ ਡਈ ਮੇਰੇ ਵੱਲ। ਇਹਨੂੰ ਪਤਾ ਕਿ ਨਹੀਂ ਟੀਕਾ ਲਾਉਣ ਆ ਗਿਆ। ਨਹੀਂ ਲਾਉਂਦੇ ਹੁਣ, ਨਹੀਂ ਲਾਉਂਦੇ। ਠੀਕ ਹੋ ਜਾ ਤੂੰ। ਕਿੱਥੇ ਜਾਣਾ ਈ? ਡਿੱਗ ਨਾ ਪਈ। ਤੁਰੀ ਫਿਰ ਘੜੀ ਇਸ ਤਰ੍ਹਾਂ ਦੇ। ਦੁੱਧ ਤੈਨੂੰ ਸ਼ੀਸ਼ੀ 'ਚ ਪਾ ਕੇ ਪਿਆਉਣਾ, ਇਸ ਤਰ੍ਹਾਂ ਚੁੰਗਣਾ। ਖਲੋ ਜਾ 2 ਮਿੰਟ, ਫਿਰ ਮੈਂ ਪੱਠੇ ਪਾ ਲਾਂ, ਫਿਰ ਵੇਹਨੇ ਮਾਂ ਦੀ ਚੁੰਗਾਉਂਦੀ ਇਹਨੂੰ ਕਿ ਨਹੀਂ। ਤੇ ਡੱਡੂ ਨੂੰ ਉਠਾਉਣੇ ਆ ਆਪਾਂ। ਇਹ ਡੱਡੂਆ, ਇਹ ਡੱਡੂਆ। ਗਲੀਆਂ 'ਚ ਗਾਵਾਂ ਬੜੀਆਂ ਤੁਰੀਆਂ ਫਿਰਦੀਆਂ, ਬੜਾ ਲੋਕੀ ਸ਼ਰਾਬ ਹੀ ਲੈਂਦੇ, ਇਕੱਠਾ ਕਰਦੇ ਆ। ਤੇ ਆਪਾਂ ਪੱਠੇ ਪਾ ਲਈਏ, ਫਿਰ ਤੁਹਾਨੂੰ ਮਿਲਦੇ ਆ। ਪੱਠੇ ਪਾ ਕੇ ਤੇ ਫਿਰ ਦੁੱਧ ਪਿਆ ਕਰਨੇ ਆ, ਭਲਾ ਪੀਂਦੀ ਆ। ਲਓ ਜੀ ਬਾਈ ਜੀ, ਪੱਠੇ ਦਿੱਤੇ ਆਪਾਂ ਪਾ ਤੇ ਹੁਣ ਆਪਾਂ ਲਿਆਉਣੇ ਆਟਾ ਚੱਕੀ ਤੋਂ। ਆਟਾ ਲਿਆ ਕੇ ਪਾਉਣੇ ਆ ਤੇ ਫਿਰ ਆਪਾਂ ਚੋਣੇ ਮੱਝ, ਨਾਲ ਡੱਡੂ ਨੂੰ ਪਿਆਉਣੇ ਦੁੱਧ, ਭਲਾ ਪੀਂਦੀ ਆ ਕਿ ਨਹੀਂ ਪੀਂਦੀ। ਤੇ ਆ ਜਾਓ, ਆਪਾਂ ਆਟਾ ਲੈ ਆਈਏ ਚੱਕੀ ਤੋਂ। ਆਹ ਆਪਣੀ ਰੇਹੜੀ ਟੋਚਨ, ਟੋਚਨਾਂ ਦਾ ਜੱਟ ਵੀ ਸ਼ੌਕੀਨ। ਆ ਗਈ ਆਪਣੀ ਚੱਕੀ। ਹੈਂ?
ਹਾਂਜੀ।
ਸਬਜ਼ੀ ਪੁੱਛ ਲੈਨੇ ਆ।
ਮਿੱਟੀ ਦੇ ਮੱਝਾਂ ਚੋਣੀਆਂ ਵਾ। ਕੱਟੀ ਆ ਕਾਮ।
ਆਹੋ।
ਟੀਕਾ ਕਿਹੜਾ ਲਾਇਆ ਸੀ?
ਟੈਰਾਮਾਈਸਿਨ ਦਾ ਹੀ ਖਣੀ।
ਪੁਰਾਣੇ ਜ਼ਮਾਨੇ ਵਾਲਾ ਹੀ।
ਵੱਡੀ ਜਿਹੀ ਬੋਤਲ 5 3 ml ਹੀ ਲਾਇਆ, 5 ਜਾਂਦਾ ਸੀ ਉਹ।
ਉੱਥੋਂ ਲੈਣਾ ਸਟੋਰ ਵਾਲੇ ਤੋਂ?
ਆਹੋ।
ਤੇ ਡਾਕਟਰ ਵੀ ਚੰਗੇ ਤਰ੍ਹਾਂ ਸਿਆਣੇ ਆ। ਦਵਾਈ ਵਧੀਆ ਦਿੰਦੇ ਆ, ਫਿਰ ਮੈਨੂੰ ਕੰਮ ਕਰਦਾ ਮੈਂ ਬੰਦਾ ਢਿੱਡ 'ਚ ਕੋਈ ਪੀੜ ਹੋਈ ਜਾਂਦੀ ਮੇਰੇ।
ਹਾਂ, ਨਹੀਂ।
ਆਹੋ, ਮੈਂ ਮੈਂ ਖਾ ਗਿਆ ਜੋ।
ਲਓ ਜੀ, ਪੀਪਾ ਭਰ ਲਿਆ ਆਪਾਂ ਆਟੇ ਦਾ, ਕਿਉਂਕਿ ਘਰ ਕੀ ਚੱਕੀ ਹੋਏ। ਤੇ ਅੰਦਰੋਂ ਆਵਾਜ਼ ਮਾਰ ਕੇ ਪੁੱਛੀਏ ਸਬਜ਼ੀ ਦਾ, ਸਬਜ਼ੀ ਲੈਣੀ ਕੋਈ? ਸਬਜ਼ੀ ਵਾਲਾ ਭਾਊ ਆ ਗਿਆ, ਆਪਾਂ ਨੇ ਬਾਅਦ ਚ ਹੋਣੀ ਆ। ਸਬਜ਼ੀ ਲੈਣੀ ਕੋਈ? ਸਬਜ਼ੀ ਲੈਣੀ ਕੋਈ? ਸਬਜ਼ੀ ਨਹੀਂ? ਨਹੀਂ ਡੈਡੀ, ਨਹੀਂ ਲੈਣੀ ਹਲੇ, ਨਹੀਂ।
ਲਓ ਜੀ, ਹੁਣ ਆਪਾਂ ਪਾਵਾਂਗੇ ਆਟਾ ਮੱਝਾਂ ਨੂੰ। ਖੁੱਲ ਕੇ ਕਿੱਥੇ ਆ ਗਈ? ਬੰਨ ਕੇ ਆਪਾਂ ਕਦੇ ਗਏ ਹਰੇ, ਖੁੱਲ ਕੇ ਕਦੇ ਆ ਗਈ। ਆਟੇ ਨੂੰ ਬੜਾ ਪੈਂਦੀ ਇਹ ਵੀ, ਮਰ ਤੱਕ ਜਾਂਦੀਆਂ ਸਾਰੀਆਂ ਹੀ ਆਟੇ ਨੂੰ। ਆਹ ਆਪਣੀ ਗਾਂ ਵਾ, 2 ਕੁ ਮਹੀਨਿਆਂ ਤੱਕ ਸੂਣ ਵਾਲੀ ਆ। ਹਟ, ਤੇਰਾ ਜਿਹੜਾ ਕੰਮ ਖੁੱਲ੍ਹਾ ਆਟਾ ਖਾਂਦੀਆਂ ਰੰਗ ਬਰੰਗਾ, ਕਦੀ ਕੋਈ ਤੇ ਕਦੀ ਕੋਈ। ਤੇ ਚੱਲ ਹੁਣ ਲੱਤ ਨਾ ਮਾਰੂਗੀ। ਓਨਾ ਹੀ ਦੁੱਧ ਚੋਣਾ, ਓਨੇ ਦਾ ਆਟਾ ਪਾਤਾ। ਦੱਸੋ ਕੀ ਫਾਇਦਾ ਹੋਇਆ ਕੋਈ? 3 ਕਿਲੋ ਆਟਾ ਪਾਤਾ, 3 ਕਿਲੋ ਆਟਾ, 35 ਰੁਪਈਏ ਆਟਾ, 30 ਲਾ ਲਓ। 90 ਦਾ ਆਟਾ ਪਾਤਾ, 90 ਦਾ ਦੁੱਧ ਦੇਣਾ ਮਸਾਂ। ਚੱਲ ਚੱਲ ਚੱਲ, ਪੀ ਲਾ, ਪੀ ਲਾ, ਪੀ ਲਾ, ਪੀ ਲਾ, ਬਾਜੇਗੀ ਪੀਵੇਂਗੀ ਤਾਂ। ਪਈ ਟੁੱਟ ਕੇ ਦੁੱਧ ਨੂੰ ਤੇ। ਟੀਕੇ ਦਾ ਲੱਗਦਾ ਹੋਇਆ ਅਸਰ ਕੋਈ ਨਾ ਕੋਈ। ਬਾਜੇ ਦਾ ਵਿਚਾਰੀ ਨਸਲ ਦੀ ਚੰਗੀ ਹਾਲਤ, ਮੇਰਾ ਲੇਬਲ ਵੀ ਸਾਂਭ ਕੇ ਰੱਖਿਆ ਟੀਕੇ ਵਾਲਾ ਕਿਹੜਾ ਸੀ ਇਹਦਾ। ਫੜ, ਇਹ ਲੱਤ ਲਾਈ ਤੇ ਮੈਂ ਲੱਤ ਫੜ ਲੈਣੀ, ਹੋਰ ਤੇ ਮੈਂ ਕੁਛ ਨਹੀਂ ਕਰ ਸਕਦਾ। ਤੇ ਕੋਈ ਨਾ ਕੋਈ ਦੇਸੀ ਇਲਾਜ ਦੱਸਿਓ ਜ਼ਰੂਰ, ਕੀ ਕਰੀਏ ਇਹਨੂੰ, ਕਾੜ੍ਹਾ ਰਿੰਨ੍ਹ ਕੇ ਦਈਏ ਗੁੜ ਪਾ ਕੇ, ਹੋਰ ਕੀ ਪਾ ਕੇ। ਤੇ ਜੇ ਕੋਈ ਵੀਰ ਭਰਾ ਨੂੰ ਪਤਾ ਹੋਵੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ, ਤੇ ਆਪਾਂ ਵੀਡੀਓ ਕਰਦੇ ਆ ਬੰਦ। Bye bye.